ਪੰਜਾਬ ਬੰਦ ਨੂੰ congress ਦੀ ਕਿਸਾਨ ਵਿੰਗ ਦਾ ਸਮਰਥਨ ਮਿਲਿਆ ਹੈ। SGPC ਨੇ ਵੀ ਕੱਲ੍ਹ ਦੇ ਪੰਜਾਬ ਬੰਦ ਨੂੰ ਸਮਰਥਨ ਦਿੱਤਾ ਹੈ। ਪੰਜਾਬ roadways ਵੱਲੋਂ ਵੀ ਚਾਰ ਘੰਟੇ ਬੱਸਾਂ ਦਾ ਚੱਕਾ ਜਾਮ ਦਾ ਐਲਾਨ ਕੀਤਾ ਗਿਆ ਹੈ। ਪੰਜਾਬ ਵਪਾਰ ਮੰਡਲ ਵੱਲੋਂ ਵੀ ਬੰਦ ਦੀ ਹਮਾਇਤ ਕੀਤੀ ਗਈ ਹੈ। ਉਧਰ ਪਟਵਾਰ ਯੂਨੀਅਨ ਨੇ ਸਪੋਰਟ ਕੀਤੀ ਹੈ। ਕੱਲ੍ਹ ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਸੜਕੀ ਤੇ ਰੇਲ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੇਗੀ। ਬਾਜ਼ਾਰ ਵੀ ਬੰਦ ਰੱਖੇ ਜਾਣਗੇ। ਪੀਆਰਟੀਸੀ ਦੀਆਂ ਬੱਸਾਂ ਵੀ ਸਵੇਰੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਚੱਕਾ ਜਾਮ ਰਹੇਗਾ। ਸਿਰਫ ਐਮਰਜੈਂਸੀ ਸੇਵਾਵਾਂ ਬਹਾਲ ਰਹਿਣਗੀਆਂ। ਵਿਆਹ ਵਾਲੀਆਂ ਗੱਡੀਆਂ ਨੂੰ ਨਹੀਂ ਰੋਕਿਆ ਜਾਏਗਾ। ਇੰਟਰਵਿਊ ਤੇ ਜਾਣ ਵਾਲੇ ਨੌਜਵਾਨਾਂ ਨੂੰ ਨਹੀਂ ਰੋਕਿਆ ਜਾਏਗਾ, ਪਰ ਬਾਕੀ ਸਭ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਰਹਿਣਗੀਆਂ। SGPC ਨੇ ਵੀ ਪੰਜਾਬ ਬੰਦ ਨੂੰ ਸਮਰਥਨ ਦਿੱਤਾ ਹੈ। ਤੇ ਵਪਾਰ ਮੰਡਲ ਵੱਲੋਂ ਵੀ ਆਪਣਾ ਸਮਰਥਨ ਦਿੱਤਾ ਗਿਆ ਹੈ, ਪਰ ਨਾਲ ਹੀ ਉਹਨਾਂ ਕਿਹਾ ਕਿ ਰੋਜ਼-ਰੋਜ਼ ਦੇ ਬੰਦ ਨਾਲ ਵਪਾਰੀ ਤੇ ਆਮ ਲੋਕ ਪਰੇਸ਼ਾਨ ਹੁੰਦੇ ਨੇ, ਪਰ ਅਸੀਂ dallewal ਸਾਹਿਬ ਦਾ ਮਾਣ ਕਰਦਿਆਂ ਇਸ ਬੰਦ ਨੂੰ ਮਜਬੂਰੀ ਦੇ ਵਿੱਚ ਸਮਰਥਨ ਦੇ ਰਹੇ ਹਾਂ।
ਸਾਰੇ ਐਗਰੀ ਨੇ, ਸਿਰਫ ਐਗਰੀ ਇਸ ਕਰਕੇ ਹੈ ਕਿ dallewal ਸਾਹਿਬ ਦੀ ਸਿਹਤ ਨੂੰ ਦੇਖ ਕੇ ਉਹ ਨਹੀਂ ਚਾਹੁੰਦੇ ਕਿ ਇਹੋ ਜਿਹਾ ਬੰਦਾ, ਇਹੋ ਜਿਹਾ ਲੀਡਰ ਸਾਡੇ ਹੱਥੋਂ ਜਾਵੇ। ਪਰ ਜੇ ਆਪਾਂ ਗੱਲ ਕਰੀਏ ਸਰਕਾਰਾਂ ਦੀ, ਤਾਂ ਮੈਂ ਕਹੂੰਗਾ ਕਿ ਇੱਥੇ ਚਾਹੇ ਪੰਜਾਬ ਸਰਕਾਰ ਹੋਵੇ ਤੇ ਚਾਹੇ ਸੈਂਟਰ ਸਰਕਾਰ ਹੋਵੇ, ਦੋਨਾਂ ਦੀ ਇੰਨੀ ਜ਼ਬਰਦਸਤ ਅਸੀਂ ਨਿਖੇਧੀ ਕਰਦੇ ਹਾਂ ਕਿ ਇਹਨਾਂ ਲੋਕਾਂ ਨੇ ਇਹ ਮਤਲਬ ਦੇਖੋ ਕੋਈ ਚੀਜ਼ ਦਾ, ਹਰ ਚੀਜ਼ ਦਾ ਹੱਲ ਹੁੰਦਾ। ਮੇਰੀ ਖਿਆਲ ਤਿੰਨ ਚਾਰ ਸਾਲਾਂ ਤੋਂ ਮੈਂ ਦਿੱਲੀ ਵੀ ਜਾ ਕੇ ਆਇਆ, ਦਿੱਲੀ ਮੋਰਚੇ ਤੇ ਵੀ ਅਸੀਂ ਤਿੰਨ ਚਾਰ ਦਿਨ ਲਾ ਕੇ ਆਏ ਸੀਗੇ। ਉਹਨਾਂ ਦਿਨਾਂ ਤੋਂ ਲੈ ਕੇ ਅੱਜ ਤੱਕ ਦੇਖੋ ਕਿ ਹੱਲ ਕੱਢਣਾ ਹੈ, ਤੁਸੀਂ ਘਰੇ ਬੈਠ ਕੇ ਜਦੋਂ ਮਰਜ਼ੀ ਕਿਸੇ ਵੀ ਚੀਜ਼ ਦਾ ਹੱਲ ਨਿਕਲ ਜਾਂਦਾ, ਕੋਈ ਵੀ ਐਸੀ ਦੁਨੀਆ ਤੇ ਚੀਜ਼ ਨਹੀਂ ਬਣੀ ਜਿਹਦਾ ਹੱਲ ਨਾ ਨਿਕਲੇ। ਪਰ ਇਹ ਚੀਜ਼ਾਂ ਦੇ ਨਾਲ ਦੇਖੋ ਇਕੱਲੇ ਕਿਸਾਨ ਨਹੀਂ ਖਰਾਬ ਹੋ ਰਹੇ, ਕੱਲ੍ਹ ਉਹਨਾਂ ਦੇ ਨਾਲ ਤੁਸੀਂ ਦੇਖੋ ਕੱਲ੍ਹ ਜਿਹੜਾ ਬੰਦ ਹੋਊਗਾ, ਕਿਸੇ ਦੇ ਘਰੇ ਕੋਈ ਵਿਆਹ ਦਾ ਪ੍ਰੋਗਰਾਮ ਹੈ, ਕਿਸੇ ਦੇ ਘਰੇ ਗਮੀ ਦਾ ਪ੍ਰੋਗਰਾਮ ਹੈ, ਕਿਸੇ ਦੀ ਦੁਕਾਨ ਦਾ ਮਹੂਰਤ ਹੈ ਤੇ ਕਿਸੇ ਦੀ ਫੈਕਟਰੀ ਦਾ ਮਹੂਰਤ ਹੈ, ਕਿਸੇ ਨੇ ਕਿਸੇ ਪਾਸੇ ਜ਼ਰੂਰੀ ਜਾਣਾ ਹੈ। ਹਰ ਚੀਜ਼ ਨੂੰ ਦੇਖਦੇ ਹੋਏ ਅੱਜ ਦਾ ਜਿਹੜਾ ਕੱਲ੍ਹ ਜਿਹੜਾ ਆਉਣ ਵਾਲਾ ਤੀਹ ਤਰੀਕ ਦਾ ਬੰਦ ਹੈ ਨਾ ਜੀ, ਉਹਦੇ ਵਿੱਚ ਦੇਖੋ ਖੁਸ਼ੀ ਨਾਲ ਤਾਂ ਕੋਈ ਵੀ ਨਹੀਂ ਆਊਗਾ। ਜੇ ਮੈਂ ਕਹਿੰਦਾ ਕੱਲ੍ਹ ਨੂੰ ਕੋਈ ਕਿਸੇ ਤਰ੍ਹਾਂ ਦੀ ਹੋਰ ਕੋਈ ਹੜਤਾਲ ਹੁੰਦੀ ਤਾਂ ਸਾਡੇ ਵਪਾਰ ਮੰਡਲ ਨੇ ਟੋਟਲੀ ਇਹਨਾਂ ਦੀ ਨਿਖੇਧੀ ਕਰ ਦੇਣੀ ਸੀ। ਅਸੀਂ ਕਿਸੇ ਕਿਸਮ ਦੀ ਇਹਨਾਂ ਦੀ ਹਾਂ ਨਹੀਂ ਕਰਦੇ ਸੀਗੇ, ਲੇਕਿਨ ਇਸ ਤਰ੍ਹਾਂ ਦੇ ਇਹੋ ਜਿਹੀ ਮਜਬੂਰੀਆਂ ਨੂੰ ਦੇਖਦੇ ਹੋਏ ਸਾਨੂੰ ਅੱਜ ਇਹ ਉਹ ਕਹਿੰਦੇ ਨਾ ਹੱਥ ਖੜੇ ਆ ਸਾਡੇ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਜਿਹੜਾ ਯਾਰ ਇੱਕ ਸਾਡੇ ਬਜ਼ੁਰਗ ਹੈ, ਸਾਡੇ ਇਹੋ ਜਿਹਾ ਭਰਾ ਸਾਡਾ ਸਾਡੇ ਹੱਥੋਂ ਜਾਵੇ। ਅਸੀਂ ਸਰਕਾਰਾਂ ਨੂੰ ਦੋਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੀਹ ਤਰੀਕ ਦੇ ਬੰਦ ਤੋਂ ਵੀ ਤੁਸੀਂ ਵੇਟ ਕਾਹਦੀ ਕਰ ਰਹੇ ਹੋ ਯਾਰ? ਤੁਸੀਂ ਰੋਜ਼ ਉਹਨਾਂ ਦੀਆਂ ਰਿਪੋਰਟਾਂ ਮੰਗਾਈ ਜਾਂਦੇ ਹੋ, ਕਿਹੜੀ ਚੀਜ਼ ਦੀ ਵੇਟ ਕਰ ਰਹੇ ਹੋ ਤੁਸੀਂ? ਇੱਕ ਚੀਜ਼ ਦਾ ਇਹ ਤਾਂ ਕਲੀਅਰ ਕਰ ਦਿਓ ਨਾ।
ਤੇ ਉਧਰ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਇੱਕ ਬਿਆਨ ਆਇਆ ਹੈ ਕਿ ਉਹਨਾਂ ਕਿਹਾ ਹੈ ਕਿ ਅੰਦੋਲਨ ਅਹਿੰਸਾ ਦੇ ਰਸਤੇ ਤੇ ਚੱਲ ਰਿਹਾ ਹੈ। ਅਭਿਮਨਿਊ ਕੋਹਾੜ ਨੇ ਕਿਹਾ ਕਿ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਤੋਂ dallewal ਸਾਹਿਬ ਪਰੇਸ਼ਾਨ ਨੇ। ਕੇਂਦਰ ਸਰਕਾਰ ਅੰਦੋਲਨ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੁਪਰੀਮ ਕੋਰਟ ਕੇਂਦਰ ਦੀਆਂ ਕੋਸ਼ਿਸ਼ਾਂ 'ਚ ਹਿੱਸੇਦਾਰ ਨਾ ਬਣੇ। ਉਹਨਾਂ ਕਿਹਾ ਕਿ ਜੇ ਜਾਨ ਮਾਲ ਦਾ ਨੁਕਸਾਨ ਹੋਇਆ ਤਾਂ ਸੰਵਿਧਾਨਿਕ ਸੰਸਥਾਵਾਂ ਵੀ ਜ਼ਿੰਮੇਵਾਰ ਹੋਣਗੀਆਂ। ਸੁਪਰੀਮ ਕੋਰਟ ਤੇ ਦੇ ਜੱਜਾਂ ਅਤੇ ਪ੍ਰਧਾਨ ਮੰਤਰੀ ਮੋਦੀ ਨੂੰ ਉਹਨਾਂ ਕਿਹਾ ਕਿ ਅਸੀਂ ਚਿੱਠੀ ਲਿਖ ਚੁੱਕੇ ਹਾਂ, ਸਾਡੀ ਚਿੱਠੀ ਦਾ ਕਿਸੇ ਨੇ ਵੀ ਜਵਾਬ ਨਹੀਂ ਦਿੱਤਾ।
हम ये बात स्पष्ट करना चाहते हैं कि केंद्र सरकार पहले दिन से अलग अलग तरीकों से इस आंदोलन को दबाने का, इस आंदोलन को डिफेम करने का प्रयास कर रही है। जैसा सरदार जगजीत सिंह dallewal जी ने कहा कि सुप्रीम कोर्ट तो वो संस्था है जिसके ऊपर सबका विश्वास होता है, तो हमारे दोनों फोरमों की तरफ से, सरदार जगजीत सिंह dallewal जी की तरफ से हमारा माननीय सुप्रीम कोर्ट से यह निवेदन है कि जो केंद्र सरकार हमें दबाने का प्रयास कर रही है, कृपा करके माननीय सुप्रीम कोर्ट जो एक सर्वोच्च संस्था है वो केंद्र सरकार के उन प्रयासों में जाने अनजाने में भागीदार ना बने, ऐसी हमारी उनसे हाथ जोड़ के प्रार्थना है, हाथ जोड़ के विनती है। अगर इस तरीके के आदेश पारित किए जाते हैं और यहां कुछ भी जान माल का नुकसान होता है तो फिर उसकी जिम्मेदारी केंद्र सरकार के साथ साथ उन संवैधानिक संस्थाओं की भी होगी जो इस तरीके के आदेश पारित कर रही हैं।
ਤਾਂ ਖਨੌਰੀ ਬਾਰਡਰ ਤੋਂ ਸਾਡੇ ਸਹਿਯੋਗੀ ਮਨਪ੍ਰੀਤ ਚਾਹਲ ਸਾਡੇ ਨਾਲ ਸਿੱਧਾ ਜੁੜ ਰਹੇ ਨੇ। ਮਨਪ੍ਰੀਤ, ਇਸ ਵੇਲੇ ਤਾਜ਼ਾ ਸਥਿਤੀ ਕੀ ਹੈ? ਕਿਉਂਕਿ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਦੇ ਨੇ ਵੀ ਕਾਫੀ ਟਿੱਪਣੀਆਂ ਕੀਤੀਆਂ ਨੇ, ਕੀ ਕਿਸਾਨ ਹੁਣ ਇਹ ਕਹਿ ਰਹੇ ਨੇ ਜਾਂ ਇਹ ਮੰਨਿਆ ਜਾਵੇ ਕਿ ਅਸੀਂ ਸੁਪਰੀਮ ਕੋਰਟ ਦਾ ਵੀ ਸੁਪਰੀਮ ਕੋਰਟ ਨੂੰ ਵੀ ਨਹੀਂ ਮੰਨਦੇ?
ਵੀਰਪਾਲ ਜੀ, ਸਭ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਵੱਲੋਂ ਹੁਣ ਥੋੜੀ ਦੇਰ ਪਹਿਲਾਂ ਪ੍ਰੈਸ ਵਾਰਤਾ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਦੋ ਚੀਜ਼ਾਂ ਬੜੀਆਂ ਸਾਫ਼ ਜ਼ਾਹਰ ਕੀਤੀਆਂ ਗਈਆਂ ਨੇ। ਇੱਕ ਵੀ ਜਿਹੜਾ ਮਰਨ ਵਰਤ ਇਸ ਵਕਤ dallewal ਸਾਹਿਬ ਵੱਲੋਂ ਚੱਲ ਰਿਹਾ ਹੈ, ਉਹ ਲਗਾਤਾਰ ਕੰਟੀਨਿਊ ਰਹੇਗਾ। dallewal ਸਾਹਿਬ ਵੱਲੋਂ ਕਿਹਾ ਗਿਆ ਕਿ ਮੈਂ ਆਪਣਾ ਮਰਨ ਵਰਤ ਨਹੀਂ ਖਤਮ ਕਰਾਂਗਾ। ਸੁਨੇਹਾ ਉਹਨਾਂ ਵੱਲੋਂ ਜਿਹੜੀਆਂ ਜਥੇਬੰਦੀਆਂ ਦੇ ਨੁਮਾਇੰਦੇ ਉਹਨਾਂ ਵੱਲੋਂ ਉਹਨਾਂ ਨੂੰ ਦੇ ਦਿੱਤਾ ਗਿਆ ਹੈ। ਤੇ ਦੂਸਰੀ ਗੱਲ, ਜਥੇਬੰਦੀਆਂ ਨੂੰ ਖਦਸ਼ਾ ਜਤਾਇਆ ਗਿਆ ਹੈ ਕਿ ਜਿਹੜੀ ਸੁਰੱਖਿਆ ਹੈ dallewal ਸਾਹਿਬ ਦੀ, ਉਹਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਕਮੀ ਦਿਖਾਈ ਦੇ ਰਹੀ ਹੈ, ਭਾਵੇਂ ਕਿ ਉਹਨਾਂ ਦੇ ਹੀ ਜਿਹੜੇ ਵਾਲੰਟੀਅਰਸ ਨੇ ਉਹਨਾਂ ਵੱਲੋਂ ਸੁਰੱਖਿਆ ਕੀਤੀ ਜਾ ਰਹੀ ਆ। ਅੱਜ ਰਾਤ ਤੋਂ ਇਤਿਹਾਸਕ ਵਾਧਾ ਕੀਤਾ ਜਾਵੇਗਾ ਪਹਿਰੇਦਾਰੀ ਦੇ ਵਿੱਚ ਜਿਹੜੀ dallewal ਸਾਹਿਬ ਨੂੰ ਇਸ ਵਕਤ ਮੁਹੱਈਆ ਕਰਵਾਈ ਜਾ ਰਹੀ ਆ, ਕਿਉਂਕਿ ਉਹਨਾਂ ਨੂੰ ਖਦਸ਼ਾ ਹੈ ਕਿ ਪ੍ਰਸ਼ਾਸਨ ਕਿਤੇ ਨਾ ਕਿਤੇ ਕੋਈ ਨਾ ਕੋਈ ਹਥਕੰਡਾ ਅਪਣਾ ਸਕਦਾ ਹੈ ਤੇ dallewal ਸਾਹਿਬ ਨੂੰ ਜਿਹੜੀ ਸਿਹਤ ਦੇ ਬਾਬਤ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰ ਰਿਹਾ ਕਰ ਰਿਹਾ ਇਸ ਵਕਤ, ਉਸ ਬਾਬਤ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦਿੱਤਾ ਜਾ ਸਕਦਾ ਹੈ। ਜਿਨ੍ਹਾਂ ਦੇ ਇਸ ਵਕਤ ਜੁੰਮੇ ਸੁਰੱਖਿਆ ਦਾ ਤੁਸੀਂ ਕਹਿ ਸਕਦੇ ਹੋ ਸਾਰੀ ਸੁਰੱਖਿਆ ਦੇਖਣੀ ਉਹਨਾਂ ਨੇ ਰਾਤ ਨੂੰ ਕਿਸ ਤਰ੍ਹਾਂ ਚਾਕ ਚੌਬੰਦ ਕਰਨੀ ਹੈ। ਆਗੂ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਸਾਹਿਬ, ਕਿੱਦਾਂ ਦੇਖਦੇ ਪਏ ਆ ਤੁਸੀਂ ਸਾਰੀ ਚੀਜ਼ ਨੂੰ? ਤੁਸੀਂ ਕਿਹਾ ਕਿ dallewal ਸਾਹਿਬ ਦੀ ਜਿਹੜੀ ਸੁਰੱਖਿਆ ਹੈ ਉਹਦੇ ਵਿੱਚ ਇਜ਼ਾਫਾ ਕੀਤਾ ਜਾਵੇਗਾ, ਤੁਹਾਨੂੰ ਖਦਸ਼ੇ ਬੜੇ ਹੈਗੇ ਨੇ ਇਸ ਵਕਤ, ਕਿਹੜੇ ਕਿਹੜੇ ਮੁੱਖ ਮੁੱਦੇ ਆ ਜਿਹਨਾਂ ਨੂੰ ਲੈ ਕੇ ਤੁਹਾਨੂੰ ਇਹ ਲੱਗ ਰਿਹਾ ਵੀ dallewal ਸਾਹਿਬ ਨੂੰ ਇਸ ਵਕਤ ਖਤਰਾ ਹੈ?
ਹਾਂ, ਦੇਖੋ, ਜਿਸ ਦਿਨ ਤੋਂ dallewal ਸਾਹਿਬ ਮਰਨ ਵਰਤ ਤੇ ਬੈਠੇ ਨੇ, ਜੋ ਛੱਬੀ ਤਰੀਕ ਨੂੰ ਸਵੇਰੇ ਸਾਡੇ ਕੋਲ ਚੋਕ ਹੋ ਗਈ ਸੀਗੀ ਸਾਡੇ ਵਲੰਟੀਅਰ ਕੋਲੋਂ, ਕਿਉਂਕਿ ਐਡਾ ਸਾਨੂੰ ਲੱਗਦਾ ਨਹੀਂ ਸੀ ਪੰਜਾਬ ਸਰਕਾਰ ਇਸ ਤਰ੍ਹਾਂ ਕਰੂਗੀ। ਮੈਨੂੰ ਲੱਗਦਾ ਕਿਤੇ ਨਾ ਕਿਤੇ ਕੇਂਦਰ ਸਰਕਾਰ ਦਬਾਅ ਹੇਠ ਉਹ ਕਾਰਵਾਈ ਕੀਤੀ ਗਈ, ਉੱਥੋਂ ਬੈਕਫੁੱਟ ਤੇ ਆਈ। ਜੋ ਕੱਲ੍ਹ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਆਈਆਂ ਨੇ ਪਿਛਲੇ ਦੋ ਦਿਨ ਤੋਂ, ਸਾਨੂੰ ਇਸ ਤਰ੍ਹਾਂ ਆਭਾਸ ਹੋ ਰਿਹਾ ਕਿ ਸੁਪਰੀਮ ਕੋਰਟ ਜਿਹੜਾ ਸਾਡਾ ਵਿਸ਼ਵਾਸ ਆ ਉਹਨੂੰ ਗਵਾ ਰਹੀ ਹੌਲੀ ਹੌਲੀ, ਕਿ ਸਾਡੀਆਂ ਮੰਗਾਂ ਪ੍ਰਤੀ ਉਹ ਗੱਲ ਨਹੀਂ ਕਰ ਰਹੀ, ਉਲਟਾ ਸਾਡੇ ਉੱਪਰ ਜਿਹੜੇ ਆ ਉਹ ਕੰਡੀਸ਼ਨਾਂ ਲਗਾ ਰਹੀ ਆ। ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਜਿਹੜਾ ਕੱਲ੍ਹ ਪੱਖ ਰੱਖਿਆ ਸੀ ਵੀ ਇੱਥੇ ਕੈਜੂਅਲਟੀ ਹੋ ਸਕਦੀ ਆ, ਕਲੈਸ਼ ਜ਼ਿਆਦਾ ਵੱਡਾ ਹੋ ਸਕਦਾ, ਉਹਨੂੰ ਦਰਕਨਾਰ ਕਰਦੇ ਹੋਏ ਉਹਨਾਂ ਨੇ ਇਸ ਤੱਕ ਕਹਿ ਦਿੱਤਾ ਕਿ ਤੁਹਾਨੂੰ ਅਗਰ ਸੈਂਟਰਲ ਫੋਰਸ ਦੀ ਜ਼ਰੂਰਤ ਆ ਪੂਰੀ ਮਦਦ ਲਈ ਜਾਏ। ਇਹਦਾ ਮਤਲਬ ਸਾਨੂੰ ਇਹ ਲੱਗਦਾ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕਿਸਾਨਾਂ ਉੱਪਰ ਜਿਹੜਾ ਤਸ਼ੱਦਦ ਕਰਨ ਦਾ ਜਿਹੜਾ ਪਲਾਨ ਆ ਉਹ ਬਣਾਇਆ ਜਾ ਰਿਹਾ, ਕਿਉਂਕਿ ਜਗਜੀਤ ਸਿੰਘ dallewal ਇੱਕ ਮਹਾਨ ਸ਼ਖਸੀਅਤ ਆ ਔਰ ਸਾਡੇ ਪੂਰੇ ਫੋਰਮ ਦੇ ਆਗੂ ਨੇ, ਇਕੱਲੀ ਸਿੱਧੂਪੁਰ ਜਥੇਬੰਦੀ ਪੂਰੇ ਫੋਰਮ ਦੇ ਆਗੂ ਨੇ ਹਿੰਦੁਸਤਾਨ ਦੇ। ਉਹਨਾਂ ਨੇ ਇੱਕ ਸਾਡੇ ਕੋਲ ਵਾਅਦਾ ਲਿਆ ਸੀਗਾ ਕਿ ਮੈਂ ਆਪਣਾ ਜਿਹੜਾ ਬਲੀਦਾਨ ਆ ਉਹ ਤੁਹਾਡੇ ਲੋਕਾਂ ਵਾਸਤੇ ਦੇ ਰਿਹਾ ਵਾਂ, ਮੇਰੀ ਸੁਰੱਖਿਆ ਕਰਨਾ ਤੁਹਾਡਾ ਫਰਜ਼ ਆ ਕਿ ਮੈਨੂੰ ਪ੍ਰਸ਼ਾਸਨ ਚੱਕ ਕੇ ਲੈ ਨਾ ਜਾਵੇ, ਮੇਰਾ ਮਰਨ ਤੁੜਵਾ ਨਾ ਦੇਵੇ, ਜਿਸ ਤਰ੍ਹਾਂ ਪਹਿਲੋਂ ਸਰਕਾਰਾਂ ਕਰਦੀਆਂ ਨੇ। ਸੋ ਪਹਿਲੇ ਤੋਂ ਸੁਰੱਖਿਆ ਬੜੀ ਚੌਕ ਚਾਂਬੰਦ ਸੀ, ਲੇਕਿਨ ਹੁਣ ਜਦੋਂ ਕੱਲ੍ਹ ਦੀ ਟਿੱਪਣੀ ਬਾਅਦ ਜਦੋਂ ਜ਼ਿਆਦਾ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਬਿਲਕੁਲ ਸੈਂਟਰਲ ਫੋਰਸ ਜਾਂ ਪੰਜਾਬ ਫੋਰਸ ਮਿਲ ਕੇ ਕੋਈ ਜੁਆਇੰਟ ਐਕਸ਼ਨ ਕਰ ਸਕਦੀਆਂ ਨੇ, ਆਪਾਂ ਇਹਦੀ ਸੁਰੱਖਿਆ ਕਿੱਥੇ ਕਿੱਥੇ ਵੀ ਜਿੱਥੇ ਚੂਕ ਹੁੰਦੀ ਆ ਉਹਨੂੰ ਡਬਲ ਲਗਭਗ ਜਿਹੜਾ ਨਾ ਕਈ ਲੇਅਰ ਦੀ ਸੁਰੱਖਿਆ ਜਿਹੜੀ ਅੱਜ ਰਾਤ ਨੂੰ ਕਰਤੀ ਜਾਊਗੀ। ਸੈਕੰਡਲੀ ਸਾਨੂੰ ਜਿਹੜਾ ਡਰ ਹੈ ਕਿ ਸਿਕਿਉਰਿਟੀ ਏਜੰਸੀ ਜਿਹੜੀਆਂ ਨੇ ਉਹ ਸਾਡੇ ਕੋਲ ਅੰਦਰ ਜਿਹੜੀਆਂ ਨੇ ਉਹ ਆ ਸਕਦੀਆਂ ਨੇ, ਘੁਸਪੈਠ ਕਰ ਸਕਦੀਆਂ ਨੇ, ਉਹਨੂੰ ਰੋਕਣ ਵਾਸਤੇ ਵੀ ਆਪਾਂ ਜਿਹੜੇ ਕੋਲ ਅੱਜ ਸ਼ਾਮ ਨੂੰ, ਕਿਉਂਕਿ ਜਿਹੜੇ ਟੈਕਟੀਕਲ ਟੈਕਟੀਕਲ
ਪ੍ਰਧਾਨ ਸਾਹਿਬ, ਤੁਸੀਂ ਕਹਿੰਦੇ ਸੁਰੱਖਿਆ ਦਾ ਇਜ਼ਾਫਾ ਕੀਤਾ ਜਾਏਗਾ, ਮੈਂ ਆਪਣੇ ਸਹਿਯੋਗੀ ਅਜੇ ਨੂੰ ਕਹਾਂਗਾ ਇੱਕ ਵਾਰੀ ਦਿਖਾ ਦਿੱਤਾ ਜਾਵੇ। ਉਹ ਛੋਟਾ ਜਿਹਾ ਗੇਟ ਆ, ਉਹਦੀ ਜਗ੍ਹਾ ਉਸ ਜਗ੍ਹਾ ਤੋਂ ਸਿਰਫ ਇੱਕ ਬੰਦਾ ਇੱਕ ਸਮੇਂ ਦੇ ਉੱਤੇ ਆ ਸਕਦਾ ਤੇ ਇੱਕ ਬੰਦਾ ਹੀ ਜਾ ਸਕਦਾ ਹੈ। ਨਾਲ ਜਿਹੜੀਆਂ ਤੁਸੀਂ ਇਸ ਵਕਤ ਟਰਾਲੀਆਂ ਤੁਸੀਂ ਦੇਖ ਰਹੇ ਹੋ ਸਾਰੀਆਂ ਵੈਲਡ ਕੀਤੀਆਂ ਹੋਈਆਂ ਨੇ, ਬਿਲਕੁਲ ਸਟੇਜ ਦਾ ਉਹ ਹਿੱਸਾ ਹੈ, ਪੈਰਾਮੀਟਰ ਆ ਜਿਹੜਾ ਬਿਲਕੁਲ ਸੀਲ ਕਰ ਦਿੱਤਾ ਗਿਆ ਹੈ। ਹੋਰ ਇਹਦੇ ਵਿੱਚ ਕੀ ਤੁਹਾਨੂੰ ਲੱਗਦਾ ਵੀ ਹੋਰ ਕੀ ਇਜ਼ਾਫਾ ਕੀਤਾ? ਕਿਉਂਕਿ ਵੋਲੰਟੀਅਰਸ ਵੀ ਅਸੀਂ ਦੇਖਦੇ ਹਾਂ ਸਟੇਜ ਦੇ ਬਹੁਤ ਨਜ਼ਦੀਕ ਹਮੇਸ਼ਾ ਦਿਖਾਈ ਦਿੰਦੇ ਨੇ, ਘੁੰਮਦੇ ਰਹਿੰਦੇ ਨੇ dallewal ਸਾਹਿਬ ਦੀ ਸੁਰੱਖਿਆ ਨੂੰ ਲੈ ਕੇ। ਤੇ ਜੇ ਐਂਟਰੀ ਦੀ ਗੱਲ ਕੀਤੀ ਜਾਂਦੀ ਹੈ, ਜਿੱਥੇ ਮੋਰਚੇ ਦੀ ਸ਼ੁਰੂਆਤ ਹੁੰਦੀ ਹੈ, ਉਸ ਜਗ੍ਹਾ ਦੇ ਉੱਤੇ ਵੀ ਨਾਮ ਲਿਖਿਆ ਜਾਂਦਾ ਹੈ, ਗੱਡੀ ਦਾ ਨੰਬਰ ਨੋਟ ਕੀਤਾ ਜਾਂਦਾ ਹੈ। ਉਸ ਉੱਦਾਂ ਵੀ ਜੇਕਰ ਸੁਰੱਖਿਆ ਪੱਖੋਂ ਦੇਖਿਆ ਜਾਵੇ ਤਾਂ ਜਿਹੜੇ ਵੋਲੰਟੀਅਰਸ ਨੇ ਉਹ ਗਾਹੇ ਬਗਾਹੇ ਦਿਖਦੇ ਪਏ ਨੇ ਉੱਥੇ।
ਹਾਂ ਦੇਖੋ ਦਿਖਦੇ ਪਏ ਨੇ, ਉਹ ਜਿਹੜਾ ਸਾਡੇ ਇੱਕ ਸਾਰੇ ਆਗੂਆਂ ਦੀ ਜ਼ਿੰਮੇਵਾਰੀ ਬਣ ਗਈ ਆ ਹੁਣ ਕਿ ਅੱਗੇ ਆਪਾਂ ਦੋ ਸ਼ਿਫਟਾਂ ਡਿਊਟੀ ਕਰਦੇ ਸੀ, ਹੁਣ ਆਪਾਂ ਉਹਨੂੰ ਇੱਕ ਸ਼ਿਫਟ 'ਚ ਹੀ ਬਦਲੀ ਕਰਤਾ, ਪੂਰੀ ਰਾਤ ਹੀ ਜਾਗਦੇ ਰਹਿਣਗੇ। ਔਰ ਪਲੱਸ ਜਿਹੜੀ ਸਾਨੂੰ ਸਭ ਤੋਂ ਵੱਡਾ ਜਿਹੜਾ ਸਾਨੂੰ ਖਦਸ਼ਾ ਨਾ ਕਿ ਜਿਹੜੀ ਇੰਟੈਲੀਜੈਂਸ ਏਜੰਸੀਆਂ ਦੀ ਘੁਸਪੈਠ ਆ ਇੱਥੇ ਕਿਸਾਨਾਂ ਦੇ ਰੂਪ ਵਿੱਚ ਭੇਸ ਬਦਲ ਕੇ ਅੰਦਰ ਆ ਜਾਣਗੇ, ਉਹਨੂੰ ਰੋਕਣ ਵਾਸਤੇ ਕੋਈ ਵੱਡੇ ਕਦਮ ਆਪਾਂ ਸ਼ਾਮ ਨੂੰ ਚੱਕਣ ਜਾ ਰਹੇ ਹਾਂ। ਔਰ ਉਸ ਤੋਂ ਅੱਗੇ ਜਿਹੜਾ ਵਾ, ਜਿੱਥੇ dallewal ਸਾਹਿਬ ਦੀ ਚਾਰ ਚੁਫੇਰੇ ਆਪਾਂ ਵੈਲਡਿੰਗ ਕੀਤੀਆਂ ਟਰਾਲੀਆਂ, ਇੱਥੇ ਜਿਹੜੀਆਂ ਹੋ ਸਕਦਾ ਐਕਸਟਰਾ ਲੇਅਰ ਲੱਗ ਜਾਣ, ਟਰੈਕਟਰਾਂ ਦੀਆਂ ਲੇਅਰ ਲੱਗ ਜਾਣ, ਜਾਂ ਕੋਈ ਸਾਨੂੰ ਰਸਤਾ ਬੰਦ ਕਰਨਾ ਪੈ ਜਾਏ, ਜੋ ਵੀ ਸਾਨੂੰ ਲੱਗੂਗਾ ਇੱਥੇ ਮੈਨੂੰ ਸ਼ਾਮ ਨੂੰ, ਉਹ ਮੈਂ ਹੁਣ ਡਿਸਕਲੋਜ਼ ਨਹੀਂ ਕਰੂੰਗਾ ਕਿਉਂਕਿ
ਮਤਲਬ ਜਿਸ ਤਰ੍ਹਾਂ ਆਹ ਗੱਡੀਆਂ ਦੀ ਪਾਰਕਿੰਗ ਲੱਗੀ ਹੋਈ ਹੈ ਇੱਥੇ, ਆਗੂ ਸਾਹਿਬਾਨਾਂ ਦੀਆਂ ਗੱਡੀਆਂ ਹੈ ਜਾਂ ਤੁਸੀਂ ਕਹਿ ਸਕਦੇ ਕਿ ਜਿਹੜੇ ਹੋਰ ਕਿਸਾਨ ਆਗੂ ਆਏ ਉਹਨਾਂ ਦੀ ਗੱਡੀਆਂ, ਇਹ ਜਗ੍ਹਾ ਵੀ ਖਾਲੀ ਕਰ ਦਿੱਤੀ ਜਾਵੇਗੀ।
ਆਹ ਦੇਖੋ ਇਹ ਮੈਂ ਸਾਰਾ ਕੁਝ ਸ਼ਾਮ ਨੂੰ ਦੱਸੂਗਾ ਛੇ ਵਜੇ ਤੋਂ ਬਾਅਦ।
ਹੂੰ ਅੱਛਾ, ਕੱਲ ਸ਼ਾਮੀ ਪ੍ਰਸ਼ਾਸਨ ਦੇ ਨੁਮਾਇੰਦੇ ਵੀ ਇੱਥੇ ਪਹੁੰਚੇ ਸਨ, ਡੀਆਈਜੀ ਸਾਹਿਬ ਇੱਥੇ ਆਏ ਸਨ, ਐਸਐਸਪੀ ਸਾਹਿਬ ਵੀ ਇੱਥੇ ਆਏ ਸਨ। ਉਸ ਤੋਂ ਬਾਅਦ ਹੀ ਕਿਆਸਰਾਈਆਂ ਤੇਜ਼ ਹੋ ਗਈਆਂ ਹੈ। ਉਸ ਤੋਂ ਬਾਅਦ ਵੀ ਤੁਹਾਡੀ ਮੀਟਿੰਗ ਹੋਈ ਹੈ, ਅੱਜ ਸਵੇਰੇ ਵੀ ਇਸ ਬਾਬਤ ਮੀਟਿੰਗ ਹੋਈ ਆ, ਤੇ ਹੁਣ ਇਹ ਖਦਸ਼ਾ ਇੱਕੋ ਦਮ ਕਿਉਂ ਜਤਾਇਆ ਜਾ ਰਿਹਾ?
ਨਹੀਂ ਦੇਖੋ, ਤੁਹਾਨੂੰ ਦੱਸਿਆ ਪਿਛਲੇ ਦੋ ਦਿਨ ਤੋਂ ਸੁਪਰੀਮ ਕੋਰਟ ਦੀ ਟਿੱਪਣੀ ਜੋ ਆ ਰਹੀ, ਬੜੀ ਸਖਤ ਟਿੱਪਣੀ ਆ ਰਹੀ ਆ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਸਰਕਾਰ ਹੋ ਸਕਦਾ ਆਪਣੇ ਅਫਸਰਾਂ ਦੀ ਨੌਕਰੀ ਬਚਾਉਣ ਵਾਸਤੇ ਜਾਂ ਕੇਂਦਰ ਸਰਕਾਰ ਦਾ ਦਬਾਅ ਇੰਨਾ ਜ਼ਿਆਦਾ ਹੋਵੇ ਕਿ ਆਪਣੀ ਕੁਰਸੀ ਬਚਾਉਣ ਵਾਸਤੇ ਜਿਹੜਾ ਉਹ ਕੁਛ ਵੀ ਕਾਰਵਾਈ ਕਰ ਸਕਦੀ, ਕਿਉਂਕਿ ਪੋਲੀਟੀਕਲ ਕਲਾਸ ਜਿਹੜੀ ਉਹਨੂੰ ਕਿਸੇ ਨਾਲ ਪਿਆਰ ਨਹੀਂ ਹੁੰਦਾ, ਉਹਨੂੰ ਆਪਣੀ ਕੁਰਸੀ ਨਾਲ ਪਿਆਰ ਆ। ਕੁਰਸੀ ਜਾਂਦੀ ਦਿਖਦੀ ਹੋਈ ਤੇ ਉਹ ਸਾਡੇ ਚਾਲੀ ਪੰਜਾਹ ਬੰਦਿਆਂ ਨੂੰ ਕੈਜੁਅਲਟੀ ਵੀ ਕਰ ਸਕਦੀ ਆ, ਕਿਉਂਕਿ ਰਾਜ ਸੱਤਾ ਜਿਹੜੀ ਆ ਉਹਦੇ ਵਾਸਤੇ ਲੋਕਾਂ ਦੀ ਕੋਈ ਕੀਮਤ ਨਹੀਂ ਹੁੰਦੀ, ਉਹਦੇ ਵਾਸਤੇ ਕੁਰਸੀ ਦੀ ਕੀਮਤ ਜ਼ਿਆਦਾ ਵਾ। ਮੈਨੂੰ ਲੱਗਦਾ ਕਿ ਸਾਡੇ ਦੇਸ਼ ਦਾ ਲੋਕਤੰਤਰ ਜਿਹੜਾ ਵਾ ਉਸ ਨਿਘਾਰ ਵੱਲ ਜਾ ਰਿਹਾ ਕਿ ਕਹਿਣ ਕਹਿਣ ਨੂੰ ਆਪਾਂ ਲੋਕਤੰਤਰ ਆ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਪੂਰੇ ਦੁਨੀਆ ਜਾ ਕੇ ਕਹਿੰਦਾ ਗੱਲਬਾਤ ਨਾਲ ਮਸਲੇ ਹੱਲ ਹੁੰਦੇ ਆ। ਗਿਆਰਾਂ ਮਹੀਨੇ ਤੋਂ ਬੈਠੇ ਦੇਸ਼ ਦੇ ਕਿਸਾਨ, ਗੱਲਬਾਤ ਕਰਨ ਦਾ ਸਾਡੇ ਕੋਲ ਟਾਈਮ ਨਹੀਂ ਗਾ, ਸਾਡੇ ਕੋਲ ਹੋਰ ਮੈਂ ਉਹਦਾ ਪ੍ਰੈਰੋਗੇਟਿਵ ਆ, ਕਿੱਥੇ ਮਰਜ਼ੀ ਜਾ ਸਕਦਾ, ਲੇਕਿਨ ਕਿਸੇ ਨੂੰ ਪਰਸਨਲੀ ਮਿਲਣ ਜਾਣਾ, ਕਿਸੇ ਦੇ ਹੋਰ ਫੰਕਸ਼ਨਾਂ ਤੇ ਜਾਣਾ, ਇਹਦੇ ਵਾਸਤੇ ਪੀਐਮ ਕੋਲ ਟਾਈਮ ਹੈਗਾ ਵਾ। ਲੇਕਿਨ ਦੇਸ਼ ਦੀ ਜਿਹੜੀ ਪੰਜਾਹ ਸੱਠ ਪਰਸੈਂਟ ਆਬਾਦੀ ਕਿਸਾਨ ਆ, ਵੀਹ ਪੱਚੀ ਪਰਸੈਂਟ ਮਜ਼ਦੂਰ ਨੇ, ਉਹਨਾਂ ਨੂੰ ਲੈ ਕੇ ਸਰਕਾਰ ਕਦੀ ਵੀ ਸੰਜੀਦਾ ਨਹੀਂ ਆ। ਪਿਛਲੇ ਸੱਤਰ ਸਾਲ ਤੋਂ ਕਿੰਨੀਆਂ ਵੀ ਕੋਈ ਸੰਜੀਦਾ ਨਹੀਂ ਮੈਂ ਤੇ ਕਹੂੰਗਾ। ਔਰ ਇਹ ਸਰਕਾਰ ਤੇ ਵਾਅਦੇ ਕਰ ਕਰਕੇ ਆਈ ਆ, ਸਹੁੰਆਂ ਖਾ ਖਾ ਕੇ ਆਈ ਆ।
ਅੱਛਾ, ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਇਹ ਵੀ ਪੁਆਇੰਟ ਰੱਖਿਆ ਗਿਆ ਕਿ ਡੱਲੇ ਸਾਹਿਬ dallewal ਸਾਹਿਬ ਵੱਲੋਂ ਇਹ ਵੀ ਕਿਹਾ ਗਿਆ ਕਿ ਸੁਰੱਖਿਆ ਪੁਖਤਾ ਕਰੋ, ਪੱਕੀ ਕਰੋ, ਮਤਲਬ ਕਿਤੇ ਕੋਈ ਕਮੀ ਨਾ ਰਹਿ ਜਾਵੇ, ਕਿ ਉਹਨਾਂ ਨੂੰ ਵੀ ਇਹ ਲੱਗ ਰਿਹਾ ਕਿ ਹਾਂ ਕੋਈ ਨਾ ਕੋਈ ਇਹੋ ਜਿਹੀ ਘਟਨਾ ਦੁਬਾਰਾ ਹੋ ਸਕਦੀ ਹੈ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੂੰ ਲੈ ਕੇ ਗਏ ਸਨ ਤੇ ਦੁਬਾਰਾ ਲੈ ਕੇ ਜਾਇਆ ਜਾ ਸਕਦਾ ਹੈ।
Dallewal ਸਾਹਿਬ ਪਿਛਲੇ ਚਾਲੀ ਸਾਲ ਤੋਂ ਕਿਸਾਨੀ ਮਜ਼ਦੂਰਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ। ਉਹਨਾਂ ਨੇ ਕਈ ਤਰ੍ਹਾਂ ਦੇ ਅੰਦੋਲਨ ਚੱਲੇ ਨੇ, ਕਈ ਵਾਰ ਭੁੱਖ ਹੜਤਾਲ ਤੇ ਬੈਠੇ ਨੇ। ਉਹਨਾਂ ਨੂੰ ਇਹ ਹਰ ਤਰ੍ਹਾਂ ਦਾ ਐਕਸਪੀਰੀਅੰਸ ਹੈਗਾ ਕਿ ਪ੍ਰਸ਼ਾਸਨ ਕੀ ਕਰ ਸਕਦਾ ਜਾਂ ਸਾਡੇ ਦੇਸ਼ ਵਿੱਚ ਜਿਹੜਾ ਮਰਨ ਵਰਤ ਰੱਖਣ ਵਾਲਿਆਂ ਨਾਲ ਕਿਸ ਤਰ੍ਹਾਂ ਦਾ ਬਿਹੇਵ ਕੀਤਾ ਜਾਂਦਾ, ਨਾ ਉਹਨਾਂ ਨੂੰ ਮਰਨ ਦਿੱਤਾ ਜਾਂਦਾ ਨਾ ਜਿੰਦਾ ਰਹਿਣ ਦਿੱਤਾ ਜਾਂਦਾ। ਮੈਨੂੰ ਲੱਗਦਾ ਕਿ ਉਹ ਖਦਸ਼ੇ ਉਹਨਾਂ ਸਾਡੇ ਨਾਲ ਜ਼ਾਹਰ ਕੀਤੇ ਨੇ, ਉਹਨਾਂ ਦੇ ਖਦਸ਼ਿਆਂ ਨੂੰ ਮੁੱਖ ਰੱਖਦਿਆਂ ਹੋਏ ਆਪਾਂ ਦੀ ਸੁਰੱਖਿਆ ਜਿਹੜੀ ਚਾਕ ਚੌਬੰਦ ਕਰਨੀ ਹੈ। ਦੂਜੀ ਗੱਲ ਇਹ ਆ ਕਿ ਸਾਨੂੰ ਜਿਸ ਤਰ੍ਹਾਂ ਲੱਗਦਾ ਕਿ ਇਸ ਦੇਸ਼ ਦਾ ਸੰਵਿਧਾਨ ਜੋ ਹੈ ਸਾਨੂੰ ਜੋ ਇਜਾਜ਼ਤ ਦਿੰਦਾ ਵਾ ਸਾਡੇ ਮੰਗਾਂ ਰੱਖਣ ਦੀ, ਸਾਡੀ ਆਜ਼ਾਦੀ ਦਿੱਲੀ ਨੂੰ ਜਾਣ ਦੀ, ਉਹ ਸਾਰਾ ਕੁਝ ਨੂੰ ਕੁਚਲਿਆ ਜਾ ਰਿਹਾ, ਲੋਕਤੰਤਰ ਦਾ ਘਾਣ ਹੋ ਰਿਹਾ ਇਸ ਦੇਸ਼ ਦੇ ਵਿੱਚ। ਉਹ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ। ਦੂਜੀ ਗੱਲ, ਸੁਪਰੀਮ ਕੋਰਟ ਕਹਿੰਦੀ ਜੀ ਕੁਝ ਕਿਸਾਨਾਂ ਨੇ ਬੰਧਕ ਬਣਾ ਰੱਖਿਆ। ਮੈਨੂੰ ਹੈਰਾਨੀ ਹੁੰਦੀ ਆ ਕਿ ਕਿਸੇ ਐਡੇ ਵੱਡੇ ਆਗੂ ਨੂੰ ਬੰਧਕ ਬਣਾਉਣਾ ਮਤਲਬ ਕਿੱਥੋਂ ਦਾ ਇਹ ਗੱਲ ਆ? ਕੋਈ ਤਰਕ ਲੱਗਦਾ ਨਹੀਂ ਸਾਨੂੰ। ਉਹ ਖੁਦ ਲੋਕਾਂ ਨੂੰ ਆਪਣੇ ਵੱਲ ਖਿੱਚਦੇ ਨੇ, ਉਹਦੀ ਅਟਰੈਕਸ਼ਨ ਇੰਨੀ ਆ, ਖੁਦ ਲੋਕਾਂ ਨੂੰ ਆਪਣੇ ਵੱਲ ਖਿੱਚਦੇ ਨੇ ਔਰ ਕੋਈ ਉਹਨਾਂ ਨੂੰ ਬੰਧਕ ਬਣਾ ਦੇ ਮੈਨੂੰ ਲੱਗਦਾ ਨਹੀਂ। ਸਾਡੀ ਤੇ ਔਕਾਤ ਹੈ ਨਹੀਂ ਆ। ਸੁਪਰੀਮ ਕੋਰਟ ਦੱਸਦੇ ਕਿਹੜੇ ਆਗੂ ਨੇ ਬੰਧਕ ਬਣਾਇਆ ਵਾ, ਜਾਂ ਕੇਂਦਰ ਸਰਕਾਰ ਦੱਸਦੇ ਕਿਹੜੇ ਆਗੂ ਨੇ ਬੰਧਕ ਬਣਾਇਆ, ਨਾਂ ਲੈ ਦੇ ਉਹਦਾ, ਅਗਰ ਇੰਨਾ ਹੀ ਸਾਨੂੰ ਹੈ ਤੇ।
ਅੱਛਾ, dallewal ਸਾਹਿਬ ਦੀ ਅੱਜ ਜਿਹੜੀ ਸਿਹਤ ਕਿਸ ਤਰ੍ਹਾਂ ਹੈ? ਜਦੋਂ ਮੇਰੀ ਡਾਕਟਰ ਦੇ ਨਾਲ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਉਹ ਬੀਤੀ ਰਾਤ ਤੋਂ ਚੰਗੀ ਤਰ੍ਹਾਂ ਸੌ ਨਹੀਂ ਪਾਏ ਹੈਗੇ ਤੇ ਅੱਜ ਜਿਹੜਾ ਰੂਟੀਨ ਚੈੱਕਅਪ ਕਰਨਾ ਸੀਗਾ ਉਹ ਵੀ ਥੋੜਾ ਲੇਟ ਹੋਇਆ ਹੈਗਾ।
ਆਦਤ ਪੜ ਗਈ ਹੈ।
ਤੁਸੀਂ ਮਿਲ ਕੇ ਆਏ ਆ, ਕਿਸ ਤਰ੍ਹਾਂ ਦੇ ਉਹਨਾਂ ਦੀ ਇਸ ਵਕਤ ਦੀ ਸਿਹਤ ਆ? ਡਾਕਟਰ ਕਹਿ ਰਹੇ ਸੀਗੇ ਕਿ ਥੋੜੀ ਬੇਚੈਨੀ ਉਹਨਾਂ ਨੂੰ ਮਹਿਸੂਸ ਹੋ ਰਹੀ ਹੈ।
ਦੇਖੋ, ਚੌਂਤੀ ਦਿਨ ਬਗੈਰ ਕੁਛ ਖਾਧਿਆਂ ਪੀਤਿਆਂ, ਮੈਂ ਕਹਿੰਦਾ ਕਿ ਡਾਕਟਰ ਚੌਦਾਂ ਦਿਨ ਤੱਕ ਕਹਿੰਦੇ, ਮੈਡੀਕਲ ਸਾਇੰਸ ਕਹਿੰਦੀ ਚੌਦਾਂ ਦਿਨ ਬੰਦਾ ਭੁੱਖਾ ਰਹਿ ਸਕਦਾ, ਉਸ ਤੋਂ ਬਾਅਦ ਕੁਛ ਵੀ ਹੋ ਸਕਦਾ। ਔਰ ਚੌਂਤੀ ਦਿਨ ਤੇ ਮੈਨੂੰ ਲੱਗਦਾ ਡਬਲ ਤੋਂ ਵੀ ਉੱਪਰ ਹੋ ਗਿਆ। ਮੈਨੂੰ ਲੱਗਦਾ ਉਸ ਵਾਹਿਗੁਰੂ ਦੀ ਕਿਰਪਾ, ਜਿਹਨੂੰ dallewal ਸਾਹਿਬ ਮੰਨਦੇ ਨੇ ਕਿ ਮੇਰੇ ਉੱਪਰ ਬਾਬੇ ਨਾਨਕ ਦੀ ਕਿਰਪਾ ਹੈਗੀ ਆ, ਇਸ ਸੰਗਤ ਦਾ ਆਸ਼ੀਰਵਾਦ ਹੈਗਾ, ਉਹੀ ਉਹਨਾਂ ਨੂੰ ਸਾਹ ਦੇ ਰਿਹਾ। ਔਰ ਬਾਕੀ ਜੇ ਸਿਹਤ ਪੱਖੋਂ ਮੈਂ ਕਹਾਂ ਤੇ ਮੈਂ ਕੱਲ੍ਹ ਵੀ ਕਾਫੀ ਦੇਰ ਬੈਠ ਕੇ ਆਇਆ ਸੀ, ਉਹਨਾਂ ਨਾਲ ਗੱਲਬਾਤ ਕੀਤੀ ਸੀ। ਗੱਲਬਾਤ ਤੋਂ ਜ਼ਿਆਦਾ ਨਹੀਂ ਕਰਦੇ, ਆਪਾਂ ਹੀ ਦੱਸਦੇ ਹਾਂ ਜੋ ਰਿਪੋਰਟ ਦਿੰਦੇ ਹਾਂ। ਸਿਹਤ ਕਾਫੀ ਡਾਊਨ ਆ, ਲੇਕਿਨ ਹੌਸਲਾ ਬੁਲੰਦ ਆ। ਇਹ ਜ਼ਰੂਰ ਆ, ਉਹ ਕਹਿੰਦੇ ਕਿ ਮੈਂ ਆਖਰੀ ਸਾਹ ਤੱਕ ਲੜਨਾ ਚਾਹੁੰਦਾ, ਮਰਨਾ ਚਾਹੁੰਦਾ ਜਾਂ ਕਿਸਾਨਾਂ ਦੀਆਂ ਮੰਗਾਂ ਮਨਾਉਣਾ ਚਾਹੁੰਦਾ।
ਜੀ। ਸੋ ਵੀਰੇ, ਜੇਕਰ ਗੱਲ ਕੀਤੀ ਜਾਵੇ ਸੁਰੱਖਿਆ ਦੇ ਮੁੱਦੇ ਉੱਤੇ ਹੀ ਅੱਜ ਜਿਹੜੀ ਮੁੱਖ ਪ੍ਰੈਸ ਵਾਰਤਾ ਰਹੀ ਆ ਤੇ ਇਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਜਿਹੜੀ ਸੁਰੱਖਿਆ ਉਸ ਦੇ ਵਿੱਚ ਇਜ਼ਾਫਾ ਕੀਤਾ ਜਾਵੇਗਾ ਤੇ ਜਿਹੜੇ ਫਿਲਹਾਲ ਉਹਨਾਂ ਵੱਲੋਂ ਕੋਈ ਇਹ ਦੱਸਿਆ ਵੀ ਨਹੀਂ ਜਾ ਰਿਹਾ, ਕਿਉਂਕਿ ਜ਼ਾਹਿਰ ਜਿਹੀ ਗੱਲ ਆ, ਜਦੋਂ ਸਿਕਿਉਰਿਟੀ ਪ੍ਰੋਟੋਕਾਲਸ ਦੀ ਗੱਲ ਹੁੰਦੀ ਹੈ ਤਾਂ ਕੋਈ ਇਸ ਨੂੰ ਜ਼ਾਹਰ ਵੀ ਨਹੀਂ ਕਰਦਾ ਹੈਗਾ, ਪਬਲਿਕ ਡੋਮੇਨ ਦੇ ਵਿੱਚ ਜ਼ਾਹਰ ਨਹੀਂ ਕਰਦਾ।
ਜੀ
ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ, ਜ਼ਰੂਰ ਲੋਕਾਂ ਦੇ ਨਾਲ ਇਹ ਚੀਜ਼ ਨੂੰ ਸਾਂਝੀ ਕਰਾਂਗੇ ਕਿ dallewal ਸਾਹਿਬ ਦੀ ਜਿਹੜੀ ਸੁਰੱਖਿਆ ਉਸ ਨੂੰ ਹੋਰ ਚਾਕ ਚੌਬੰਦ ਕਿਸ ਤਰ੍ਹਾਂ ਕੀਤਾ ਗਿਆ ਹੈ, ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਜਿਸ ਚੀਜ਼ ਦਾ dallewal ਸਾਹਿਬ ਨੂੰ ਡਰ ਆ ਕਿ ਪ੍ਰਸ਼ਾਸਨ ਕਿਤੇ ਉਹਨਾਂ ਨੂੰ ਲੈ ਕੇ ਨਾ ਚੱਲ ਜਾਵੇ ਤੇ ਮੈਡੀਕਲ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਪ੍ਰੋਵਾਈਡ ਨਾ ਕਰਵਾ ਦਿੱਤੀਆਂ ਜਾਣ, ਜਿਹੜਾ ਉਹਨਾਂ ਦਾ ਇਸ ਵਕਤ ਮਰਨ ਵਰਤ ਚੱਲਦਾ ਪਿਆ ਉਹ ਕਿਤੇ ਟੁੱਟ ਨਾ ਜਾਵੇ, ਉਸ ਬਾਬਤ ਇਹੀ ਇਹ ਸੁਰੱਖਿਆ ਇਸ ਵਕਤ ਇੱਥੇ ਸਖਤ ਕੀਤੀ ਜਾ ਰਹੀ ਹੈ। ਜੀ।
ਠੀਕ ਹੈ, ਸ਼ੁਕਰੀਆ ਮਨਪ੍ਰੀਤ ਇਸ ਪੂਰੀ ਗੱਲਬਾਤ ਦੇ ਲਈ। ਤਾਂ ਇੱਕ ਚੀਜ਼ ਬੜੀ ਸਪਸ਼ਟ ਹੈ, ਕਿਸਾਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ dallewal ਸਾਹਿਬ ਨੂੰ ਨਾ ਤਾਂ ਕੋਈ ਮੈਡੀਕਲ ਫੈਸਿਲਿਟੀ ਲੈਣ ਦੇਣਗੇ ਔਰ ਨਾ ਹੀ ਇੱਥੋਂ ਉਹਨਾਂ ਨੂੰ ਲਿਜਾਣ ਦੇਣਗੇ। ਹਾਲਾਂਕਿ ਸੁਪਰੀਮ ਕੋਰਟ ਵੱਲੋਂ ਇਹ ਕੰਸਰਨ ਜ਼ਾਹਿਰ ਕੀਤਾ ਗਿਆ ਸੀ ਕਿ ਉਹਨਾਂ ਨੂੰ ਉਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਘੱਟੋ ਘੱਟ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਦੇਣੀ ਜ਼ਰੂਰੀ ਹੈ, ਪਰ dallewal ਵੱਲੋਂ ਵੀ ਇਨਕਾਰ ਕਰ ਦਿੱਤਾ ਗਿਆ ਔਰ ਕਿਸਾਨ ਵੀ ਕਹਿ ਰਹੇ ਨੇ ਕਿ ਅਸੀਂ ਉਹਨਾਂ ਨੂੰ ਇਹ ਸਹੂਲਤ ਨਹੀਂ ਦੇਣੀ।